ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅੰਗਰੇਜ਼ ਸਿੰਘ ਗੋਰਾ ਮੱਤਾ, ਹਲਕਾ ਜੈਤੋ, ਜ਼ਿਲ੍ਹਾ ਫਰੀਦਕੋਟ। ਅਸੀਂ ਲਗਾਤਾਰ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਧਰਮਕੋਟ ਰੰਧਾਵੇ ਜੋ ਕੈਂਪ ਲੱਗਿਆ ਹੋਇਆ ਹੜ੍ਹ ਪੀੜਤਾਂ ਵਾਸਤੇ, ਇਹ ਘੱਟੋ ਘੱਟ ਇਹ ਕੈਂਪ ਨੂੰ ਅੱਜ ਵੀਹ ਤੋਂ ਪੱਚੀ ਦਿਨ ਜਿਹੜਾ ਹੋ ਚੱਲਿਆ। ਅਸੀਂ ਹਰ ਇੱਕ ਹੜ੍ਹ ਪੀੜਤ ਦੇ ਘਰ ਤੱਕ ਪਹੁੰਚ ਕਰ ਰਹੇ ਹਾਂ ਕੈਂਪ ਵੱਲੋਂ। ਤੁਹਾਡਾ ਆਪਣਾ ਕੈਂਪ ਇਸ ਦਾ ਨਾਮ ਹੈ। ਅਸੀਂ ਹਰ ਉਸ ਪੀੜਤ ਤੱਕ ਜਾ ਰਹੇ ਹਾਂ ਜੋ ਇਸ ਹੜ੍ਹਾਂ ਦੀ ਮਾਰ ਹੇਠ ਆ ਗਿਆ। ਨਾਲ ਉਹਦੇ ਸਾਡਾ ਪਰਪਸ ਜਿਹੜਾ ਹੈਗਾ ਅੱਜ ਪ੍ਰੈਸ ਕਾਨਫਰੰਸ ਕਰਨ ਦਾ, ਅਸੀਂ ਉਹਨਾਂ ਕਿਸਾਨਾਂ ਨੂੰ ਮੈਸੇਜ ਕਰਨਾ ਲਾਉਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਕਿਸਾਨ ਭਰਾ ਜਿਹੜੇ ਠੇਕੇ ਤੇ ਪੈਲੀ ਲੈ ਕੇ ਵਾਹੁੰਦੇ ਸੀ ਜਾਂ ਛੋਟੀ ਪੈਲੀ ਸੀ, ਰਾਸ਼ਨ ਦੀ ਕੋਈ ਕਮੀ ਨਹੀਂ ਰਹੀ ਇਸ ਏਰੀਏ 'ਚ, ਅਚਾਰ ਦੀ ਕਮੀ ਨਹੀਂ ਰਹੀ। ਕੈਂਪ ਵੱਲੋਂ ਜਿੰਨੀ ਸੁਵਿਧਾ ਹੋਈ ਨਿਭਾਈ। ਅਸੀਂ ਚਾਹੁੰਦੇ ਹਾਂ ਕਿ ਉਹ ਕਿਸਾਨ ਆ ਜਿਹੜੇ ਵਾਂਝੇ ਰਹਿ ਗਏ ਆ, ਨਾ ਤਾਂ ਉਹ ਲਾਈਨ 'ਚ ਲੱਗ ਸਕਦੇ ਆ, ਨਾ ਉਹ ਮੰਗ ਸਕਦੇ ਆ, ਨਾ ਉਹ ਲਿਸਟ 'ਚ ਲਿਖਾ ਸਕਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਵੀ ਸਾਡੇ ਆਪਣੇ ਕੈਂਪ ਨਾਲ ਤੁਸੀਂ ਸਾਨੂੰ ਗੁਪਤ ਮਿਲੋ। ਅਸੀਂ ਤੁਹਾਡਾ ਜਿਹੜਾ ਘਰ ਦਾ ਪ੍ਰਬੰਧ ਹੈ, ਚਾਹੇ ਤੁਹਾਡੇ ਕੋਲੇ ਕੋਠੀਆਂ, ਚਾਹੇ ਕੋਈ ਕਾਰਾਂ ਹੈ, ਪਰ ਅਸੀਂ ਉਸ ਹਾਲਾਤਾਂ ਨੂੰ ਸਮਝਦੇ ਹੋਏ ਵੀ ਅਸੀਂ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਆ ਤੁਹਾਡੇ ਆਪਣੇ ਕੈਂਪ ਵੱਲੋਂ। ਜਿਹੜੇ ਲੋਕ ਹੈ ਘਰਾਂ 'ਚ ਬੈਠੇ ਆ ਵੀ ਉਹ ਸੰਗ ਦੇ ਮਾਰੇ, ਸ਼ਰਮ ਦੇ ਮਾਰੇ ਮੰਗ ਨਹੀਂ ਰਹੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਸਾਡੇ ਨਾਲ ਕਨੈਕਟ ਕਰੋ। ਅਸੀਂ ਨੰਬਰ ਵੀ ਮੈਂਸ਼ਨ ਕਰਾਂਗੇ ਇਸ ਵੀਡੀਓ ਰਾਹੀਂ। ਤੇ ਜਿਹੜਾ ਅਗਲਾ ਜਿਹੜਾ ਏਜੰਡਾ ਹੈਗਾ ਉਹ ਇਹ ਹੈਗਾ ਵੀ ਇੱਥੇ ਸੰਗਤਾਂ ਜਿਹੜੀਆਂ ਜਿੰਨੀਆਂ ਵੀ ਕੈਂਪ ਰਾਹੀਂ ਸੇਵਾ ਨਿਭਾ ਰਹੀਆਂ, ਬਹੁਤ ਸਾਰੀਆਂ ਸੰਗਤਾਂ ਸਾਡੇ ਨਾਲ ਕੰਬਲ ਲੈ ਕੇ, ਤਰਪਾਲਾਂ ਲੈ ਕੇ ਕਰਨਾਲ ਤੋਂ ਆਏ ਆ, ਬਾਈ ਹਰਿਆਣੇ ਤੋਂ ਚਾਰ ਦਾ ਵੱਡਾ ਟਰਾਲਾ ਲੈ ਕੇ ਆਏ ਆ, ਇਹਨਾਂ ਦੀ ਬਹੁਤ ਵੱਡੀ ਟੀਮ ਆਈ ਹੈ। ਤੇ ਅਲੱਗ-ਅਲੱਗ ਹਰ ਰੋਜ਼ ਇਸ ਕੈਂਪ ਦੇ ਵਿੱਚ ਲੋਕ ਆਪਣਾ ਜਿਹੜਾ ਦਸਵੰਧ ਆ ਉਹ ਲੈ ਕੇ ਆਉਂਦੇ ਆ। ਸਾਡੇ ਵੱਲੋਂ ਜਿਹੜੀ ਟੀਮ ਜਾਂਦੀ ਆ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਟੀਮ ਘਰ ਘਰ ਜਾਂਦੀ ਹੈ, ਲੋੜਵੰਦਾਂ ਦੀ ਪੂਰਤੀ ਕਰਦੇ ਹੋਏ ਉਹਨਾਂ ਦੀ ਪੜਤਾਲ ਕਰਦੀ ਹੈ ਤੇ ਸਹੀ ਬੰਦੇ ਤੱਕ ਜਿਹੜਾ ਜਾਇਆ ਜਾਂਦਾ।
ਜੀ ਹਾਂਜੀ, ਇੱਥੇ ਹੈ ਵੀ ਤੁਸੀਂ ਪਿੰਡ ਜਿਹੜੇ ਗੋਦ ਲਏ ਨੇ ਉਹਨਾਂ ਪਿੰਡਾਂ ਨੂੰ ਥੋੜਾ ਨਿਸ਼ਰ ਕਰੀਏ ਵੀ ਲ- ਬਾਕੀਆਂ ਨੂੰ ਵੀ ਪਤਾ ਲੱਗ ਸਕੇ।
ਜੀ, ਦੇਖੋ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿਆਂ, ਸੋਸ਼ਲ ਮੀਡੀਆ ਤੇ ਚਾਹੇ ਅਖਬਾਰਾਂ ਤੇ ਤੇ ਚਾਹੇ ਡਰਾਮੇਬਾਜ਼ੀ ਤੇ, ਜਿਵੇਂ ਭਗਵੰਤ ਮਾਨ ਦੀ ਗੱਲ ਤੇ ਆਈ ਆਪਾਂ, ਇਹ ਨਹੀਂ ਹੈ ਸਾਡੇ ਕੋਲੇ।
ਜੀ।
ਸਾਡੇ ਕੋਲੇ ਬਕਾਇਦਾ ਰਿਕਾਰਡ, ਇਹ ਤੀਹ ਪਿੰਡਾਂ ਦੇ ਅੰਦਰ ਕਿੰਨੇ ਡੰਗਰ ਹੈਗੇ ਆ, ਕਿੰਨੇ ਬੱਚੇ ਆ, ਕਿੰਨੀਆਂ ਔਰਤਾਂ, ਕਿੰਨੀਆਂ ਬੱਕਰੀਆਂ, ਕਿੰਨੇ ਕੁੱਤੇ ਹੈਗੇ ਆ, ਕਿੰਨੀਆਂ ਬਿੱਲੀਆਂ ਹੈਗੀਆਂ, ਸਾਰਾ ਰਿਕਾਰਡ ਆ ਸਾਡੇ ਕੋਲੇ। ਤੀਹ ਪਿੰਡਾਂ ਦਾ ਮਤਲਬ ਅਸੀਂ ਜਿਹੜੇ ਗੋਦ ਲਏ ਉਹਨਾਂ ਚੁੱਲ੍ਹਿਆਂ ਤੱਕ, ਉਹਨਾਂ ਨੂੰ ਚੁੱਲ੍ਹਿਆਂ ਨੂੰ ਤਪਾਉਣ ਤੱਕ ਦਾ ਜਿਹੜਾ ਸਾਡਾ ਇਹ ਏਜੰਡਾ ਹੈਗਾ, ਇਹ ਲਗਾਤਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਟੀਮ ਵੱਲੋਂ ਚੱਲਦਾ ਰਿਹਾ ਤੇ ਚੱਲੂਗਾ। ਅਸੀਂ ਆਉਣ ਵਾਲੇ ਸਮੇਂ 'ਚ ਜੇ ਸੰਗਤਾਂ ਦਾ ਸਹਿਯੋਗ ਮਿਲਦਾ ਰਿਹਾ, ਅਸੀਂ ਚਾਹੁੰਦੇ ਹਾਂ ਕਿ ਆ ਜਿਹੜੇ ਖੇਤ ਹੈਗੇ ਆ ਜਿਨ੍ਹਾਂ ਦੇ ਰੇਤ ਚੜ ਗਈ ਹੈਗੀ ਆ, ਉਹਨਾਂ ਨੂੰ ਹਰਿਆ ਭਰਿਆ ਕਰਨ ਵਾਸਤੇ ਡੀਜ਼ਲ ਦੇ ਪ੍ਰਬੰਧ ਵੀ ਕਰ ਰਹੇ ਆ, ਕਣਕ ਦੇ ਬੀਜ ਦੇ ਪ੍ਰਬੰਧ ਵੀ ਕਰ ਰਹੇ ਆ। ਉਹਨਾਂ ਦੀਆਂ ਕਣਕਾਂ ਬੀਜਣ ਦਾ ਅਸੀਂ ਜਿਹੜਾ ਹੈਗਾ ਉਪਰਾਲਾ ਕਰਾਂਗੇ। ਦੂਜੀ ਤੀਜੀ ਜਿਹੜੀ ਅਗਲੀ ਗੱਲ ਹੈਗੀ ਆ, ਜਿਹੜੇ ਲੋਕ ਵਾਰ-ਵਾਰ ਇਹ ਗੱਲ ਕਹਿੰਦੇ ਸੀ ਵੀ ਅੰਮ੍ਰਿਤਪਾਲ ਤਾਂ ਅੰਦਰ ਹੈ, ਉਹ ਕੀ ਕਰ ਦੂਗਾ, ਵੀ ਉਹ ਜਿਹੜਾ ਪੰਜ ਕਰੋੜ ਰੁਪਇਆ ਪੰਜ ਸਾਲ ਦਾ ਆਉਂਦਾ ਹੁੰਦਾ ਵੀ ਉਹ ਬੰਦ ਹੋ ਗਿਆ। ਮੈਨੂੰ ਇੱਕ ਗੱਲ ਦੱਸੋ ਤੁਹਾਡੇ ਮਾਧਿਅਮ ਰਾਹੀਂ ਵੀ ਇੱਥੇ ਅਰਬਾਂ ਰੁਪਏ ਲੋਕਾਂ ਨੇ ਇਹ ਚੈਨਲਾਂ ਰਾਹੀਂ ਦਿਖਾਤੇ ਵੀ ਅਸੀਂ ਇੱਥੇ ਦੇ ਤੇ। ਅਸੀਂ ਪੱਚੀ ਦਿਨਾਂ ਤੋਂ ਇੱਥੇ ਕੋਈ ਐਮਐਲਏ, ਕੋਈ ਕਾਨੂੰਗੋ, ਕੋਈ ਪਟਵਾਰੀ, ਕੋਈ ਕਲਾਕਾਰ, ਕੋਈ ਮੰਤਰੀ, ਕੋਈ ਸੰਤਰੀ ਨਹੀਂ ਦੇਖਿਆ। ਇਹ ਹਵਾ ਨੂੰ ਗੰਢਾਂ। ਇਸ ਕਰਕੇ ਜਿਹੜਾ ਬੰਦਾ ਅੱਜ ਅੰਦਰ ਬੈਠ ਕੇ ਅਗਵਾਈ ਕਰਵਾ ਰਿਹਾ ਹੈ, ਆ ਲੋਕਾਂ ਨੂੰ ਗੋਦ ਲੈ ਲਏ, ਇੱਕੀ ਕੈਂਪ ਚਲਾਏ ਹੜ੍ਹ ਪੀੜਤਾਂ ਵਾਸਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਟੀਮ ਨੇ, ਆ ਪੰਜ ਕਰੋੜ ਤਾਂ ਬਹੁਤ ਫਿੱਕਾ ਉਸਦੇ ਥੱਲੇ। ਇਸ ਕਰਕੇ ਲੋਕਾਂ ਨੂੰ ਧਿਆਨ ਦੇਣ ਦੀ ਲੋੜ ਹੈਗੀ ਆ ਵੀ ਜਿਹੜਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੇਲ੍ਹਾਂ 'ਚ ਬੰਦ ਕਰੀ ਬੈਠੇ, ਜੋ ਅੰਦਰ ਬੈਠ ਕੇ ਇੰਨੀ ਸੇਵਾ ਉਹਦੀ ਟੀਮ ਨਿਭਾ ਸਕਦੀ ਹੈ, ਜੇ ਬਾਹਰ ਹੁੰਦਾ ਤਾਂ ਫਿਰ ਇਹ ਗੱਲ ਜਾਣੀ ਕਿੱਧਰ ਨੂੰ ਸੀ। ਇਹ ਗੱਲ ਸਾਨੂੰ ਸਾਰੇ ਲੋਕਾਂ ਨੂੰ ਸਮਝਣੀ ਚਾਹੀਦੀ ਆ। ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਇਸ ਕਰਕੇ ਰੱਖੀ ਆ ਵੀ ਅਫਵਾਹਾਂ ਤੋਂ ਬਚੋ, ਤੁਹਾਡੇ ਆਪਣੇ ਕੈਂਪ ਨਾਲ ਜੁੜੋ। ਲੋੜਵੰਦ ਆ ਜਿਹੜਾ ਸਾਡੇ ਨਾਲ ਕਨੈਕਟ ਕਰੇ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਕਿਸੇ ਵੀ ਜਾਤ ਦਾ ਹੋਵੇ, ਕਿਸੇ ਵੀ ਗੋਤ ਦਾ ਹੋਵੇ, ਕਿਸੇ ਵੀ ਉਹ ਧਰਮ ਦਾ ਹੋਵੇ। ਇਹ ਕੈਂਪ ਤੁਹਾਡਾ, ਤੁਹਾਡਾ ਆਪਣਾ ਕੈਂਪ ਹੈ। ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਆਓ ਸਾਡੇ ਤੱਕ ਜਿਹੜਾ ਕਨੈਕਟ ਕਰਕੇ ਦਾਨ ਦੇਣ ਵਾਲੇ ਵੀ ਤੇ ਦਾਨ ਲੈਣ ਵਾਲੇ ਵੀ।
ਇਹ ਨੰਬਰ ਵੀ ਕਰੋ।
ਨੰਬਰ
ਹਾਂਜੀ, ਤੁਸੀਂ ਆਪਣਾ ਜਿਹੜਾ ਨੰਬਰ ਹੈ ਨਾ ਉਹ ਵੀ ਜਾਰੀ ਕਰੋ ਵੀ ਸੰਗਤਾਂ ਨੂੰ ਜਿਹੜੇ ਹਰ ਪੀੜਤਾਂ ਨੂੰ ਨੂੰ ਪਤਾ ਲੱਗ ਸਕੇ।
ਬਿਲਕੁਲ, ਨੰਬਰ ਸਾਡੇ ਬੋਰਡ ਤੇ ਲੱਗੇ ਆ, ਤੁਸੀਂ ਬਾਹਰ ਬੋਰਡ ਤੇ ਜਿਹੜੇ ਲਗਾਤਾਰ ਉਹਦੇ ਸ਼ਾਟ ਲੈ ਕੇ ਤੁਸੀਂ ਉਹ ਚਲਾ ਸਕਦੇ ਹੋ।
ਜੀ। ਤੁਸੀਂ ਵੀ ਇੱਕ ਵਾਰੀ ਬੋਲ ਦਿਓ।
ਅੱਜ ਨੰਬਰ ਬੋਰਡ ਤੇ ਲੱਗੇ ਹੈਗੇ ਜੀ, ਪਲੀਜ਼ ਤੁਸੀਂ ਬੋਰਡ ਤੋਂ ਜਿਹੜੇ ਉਹ ਜਿਹੜਾ ਵਿੱਚ ਐਡ ਕਰ ਸਕਦੇ ਹੋ।
ਆਖਰੀ ਪਿੰਡ ਨੂੰ ਜਿਹੜੇ ਉਹ ਇੱਥੇ ਸਵਾਲ ਇੱਕ ਲਾਸਟ ਵਾਰ ਰਹਿ ਗਿਆ ਜੀ, ਪਿੰਡ ਕਿੰਨੇ ਤੁਸੀਂ ਗੋਦ ਲਏ ਨੇ ਜੀ?
ਇਹ ਤੀਹ ਪਿੰਡ ਆ ਜੀ ਸਾਡੇ ਕੋਲ ਇੱਥੇ।
ਤੀਹ ਪਿੰਡ ਜੀ।
ਹਾਂਜੀ
ਧਰਮਕੋਟ ਰੰਧਾਵਾ ਦੇ ਕਿ ਜਾਂ ਡੇਰਾ ਬਾਬਾ ਨਾਨਕ ਦੇ ਆਪਾਂ ਏਰੀਆ ਨੂੰ ਲੈ ਕੇ ਚੱਲੀਏ?
ਮੈਂ ਮਹਾਰਾਜ, ਅਸੀਂ ਕਲਾਨੌਰ ਵੀ ਜਾਂਦੇ ਆ, ਕਲਾਨੌਰ ਡੇਢ ਦਵਾਰ ਵੀ ਸਾਡਾ ਕੈਂਪ ਚੱਲਿਆ। ਕਲਾਨੌਰ ਗੁੱਜਰਾਂ ਕੋਲੇ ਤਿੰਨ ਸੌ ਪਸ਼ੂ ਆ। ਮੈਂ ਅਸੀਂ ਆਪ ਖੁਦ ਸਾਡੀ ਟੀਮ ਪੜਤਾਲ ਕਰਕੇ ਆਈ ਸੀ, ਉਹਨਾਂ ਕੋਲੇ ਜੋ ਚੀਜ਼ ਚਾਹੀਦੀ ਆ ਉਹ ਅਸੀਂ ਪਹੁੰਚਦੀ ਕਰਦੇ ਹਾਂ। ਅੱਜ ਵੀ ਉਹਨਾਂ ਨੂੰ ਇੱਕ ਟਰਾਲਾ ਚਾਰ ਦਾ ਤੇ ਚੋਕਰ ਜਿਹੜੀ ਦਿੱਤੀ ਹੈਗੀ ਆ। ਅਸੀਂ ਕਿਸੇ ਵੀ ਜਿਹੜਾ ਕੋਈ ਕੈਂਪ ਤੇ ਆਇਆ ਉਹਨਾਂ ਨੂੰ ਖਾਲੀ ਨਹੀਂ ਮੋੜਦੇ। ਜਿੰਨੀ ਸਾਡੀ ਸਮਰੱਥਾ ਹੈ, ਜਿੰਨਾ ਤੁਸੀਂ ਲੈ ਕੇ ਆਉਂਦੀ ਹੈ ਸੰਗਤ ਦਾ ਸੰਬੰਧ, ਉਹ ਅਸੀਂ ਵੰਡਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ।
ਲਾਸਟ ਸਵਾਲ ਹੈ ਜੀ, ਡੇਰਾ ਬਾਬਾ ਬਨਾਨਕ ਦੇ ਤੀਹ ਪਿੰਡ ਨੇ ਜੀ?
ਡੇਰਾ ਬਾਬਾ ਬਲਾਕ ਦੇ ਕਲਾਨੌਰ ਜੋੜ ਕੇ ਵਿੱਚ, ਕਲਾਨੌਰ ਦੇ ਵੀ ਨੇੜੇ ਪਿੰਡ ਹੈਗੇ ਆ ਬਹੁਤ ਸਾਰੇ।
ਡੇਰਾ ਬਾਬਾ ਨਾਨਕ ਬਲਾਕ ਦੇ ਤੀਹ ਪਿੰਡ ਜੀ।
ਇੱਧਰਲੇ ਪਾਸੋਂ ਅਸੀਂ ਸਾਰੇ ਪਾਸੇ ਜਾਂਦੇ ਆ। ਸਾਡੇ ਕੋਲੇ ਹੜ੍ਹ ਪੀੜਤ ਦਾ ਜਿਹੜਾ ਸ਼ਿਕਾਰ ਹੋਇਆ ਵਿਅਕਤੀ ਹੈ, ਕੋਈ ਵੀ ਆ ਸਕਦਾ। ਜ਼ਰੂਰੀ ਨਹੀਂ ਉਹ ਤੀਹ ਕਿਲੋ ਤੀਹ ਪਿੰਡਾਂ ਦਾ ਹਿੱਸਾ, ਚਾਹੇ ਉਹ ਚਾਲੀ ਪਿੰਡਾਂ ਦੂਰ ਆ ਜੇ, ਪਰ ਉਹ ਉਹ ਪੀੜਤ ਹੋਵੇ, ਅਸੀਂ ਉਹਦੀ ਮਦਦ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।